ਮੈਂ ਐਸਆਈ ਅਮਰਜੀਤ ਸਿੰਘ, ਥਾਣਾ ਥਾਣਾ ਸੇਖ।
ਕੀ ਮਿਲਿਆ ਤੇ ਕਿੱਥੇ ਮਿਲਿਆ?
ਸਾਨੂੰ ਸਵੇਰੇ ਇਤਲਾਹ ਮਿਲੀ ਆ ਵੀ ਕੋਈ ਪੁਰਜਾ ਮਿਲਿਆ ਹੋਇਆ ਕਿਸੇ ਚੀਜ਼ ਦਾ, ਤੇ ਉਹ ਅਸੀਂ ਆਣ ਕੇ ਦੇਖਿਆ ਵਾ ਪੁਰਜਾ, ਤੇ ਇਹਦੇ ਸੰਬੰਧੀ ਆਪਾਂ ਸੀਨੀਅਰ ਅਫਸਰਾਂ ਨੂੰ ਤੇ ਆਰਮੀ ਨੂੰ ਇਤਲਾਹ ਕਰ ਦਿੱਤੀ ਗਈ ਆ। ਉਹ ਅਗਾੜੀ ਇਨਵੈਸਟੀਗੇਸ਼ਨ ਦਾ ਵਿਸ਼ਾ, ਜੋ ਵੀ ਹੋਏਗਾ ਤੁਹਾਨੂੰ ਦੱਸ ਦਿੰਦੇ ਹਾਂ।
ਇਹ ਆਰਮੀ ਲੈ ਕੇ
ਇਹ ਆਰਮੀ ਲੈ ਕੇ ਜਾਏਗੀ ਜੀ, ਆਰਮੀ ਆ ਰਹੀ ਹੈ।
ਦਿਨੇਸ਼ ਕੁਮਾਰ ਜੀ।
ਅਹ ਸਰਪੰਚ ਸਾਹਿਬ, ਪਹਿਲਾਂ ਕਿੱਥੇ ਮਿਲਿਆ ਸੀ, ਕੀ ਮਿਲਿਆ ਸੀ, ਅੱਜ ਕੀ ਮਿਲਿਆ?
ਪਹਿਲਾਂ ਜੀ ਪਿੰਡ ਦੇ ਦੂਜੇ ਪਾਸੇ ਪਾਰਟ ਮਿਲਿਆ ਸੀਗਾ ਇੱਕ ਹਰਪ੍ਰੀਤ ਹੋਣਾਂ ਦੀ ਪੈਲੀ ਦੇ ਵਿੱਚ, ਤੇ ਅੱਜ ਪਿੰਡ ਦੇ ਦੂਜੇ ਪਾਸੇ ਮਿਲਿਆ ਆ, ਤੇ ਸੇਮ ਉਹਦੇ ਨਾਲ ਦਾ ਹੀ ਪਾਰਟ ਲੱਗਦਾ ਹੈ।
ਕੀ ਲੱਗਦਾ, ਕੀ ਹੋ ਸਕਦਾ?
ਪਤਾ ਨਹੀਂ ਜੀ ਹੁਣ ਇਹ ਕੀ ਆ, ਕਦੀ ਦੇਖਿਆ ਨਹੀਂ।
ਉਦੋਂ ਕੀ ਉਹਦਾ ਪਾਰਟ ਹੋਇਆ?
ਉਹ ਪਾਰਟ ਫਿਰ ਆਪਣਾ ਉਹਨਾਂ ਨੇ ਐਸਐਚਓ ਸਾਹਿਬ ਨੇ ਇਤਲਾਹ ਕਰਕੇ ਆਰਮੀ ਅਫਸਰਾਂ ਨੂੰ, ਉਹ ਆਏ ਸੀ, ਉਹ ਲੈ ਕੇ ਚਲ ਗਏ ਫਿਰ।
ਤੇ ਅੱਜ ਵੀ ਆਰ-
ਹਾਂਜੀ, ਅੱਜ ਵੀ ਇਹਨਾਂ ਨੂੰ ਐਸਐਚਓ ਸਾਹਿਬ ਨੂੰ ਕਿਹਾ ਗਿਆ ਸੀ ਤੇ ਉਹ ਆਂਦੇ ਕਿ ਫਿਰ ਉਹਨਾਂ ਦੀ ਗੱਲਬਾਤ ਹੋਈ ਹੈ ਡਿਪਟੀ ਸਾਹਿਬ ਨਾਲ, ਅੱਗੇ ਫਿਰ ਹੁਣ ਸ਼ਾਇਦ ਆਰਮੀ ਵਾਲੇ ਆਉਣ ਲੱਗੇ ਨੇ।
ਮੈਂ ਐਸਆਈ ਅਮਰਜੀਤ ਸਿੰਘ, ਥਾਣਾ ਥਾਣਾ ਸੇਖ।
ਕੀ ਮਿਲਿਆ ਤੇ ਕਿੱਥੇ ਮਿਲਿਆ?
ਸਾਨੂੰ ਸਵੇਰੇ ਇਤਲਾਹ ਮਿਲੀ ਆ ਵੀ ਕੋਈ ਪੁਰਜਾ ਮਿਲਿਆ ਹੋਇਆ ਕਿਸੇ ਚੀਜ਼ ਦਾ, ਤੇ ਉਹ ਅਸੀਂ ਆਣ ਕੇ ਦੇਖਿਆ ਵਾ ਪੁਰਜਾ, ਤੇ ਇਹਦੇ ਸੰਬੰਧੀ ਆਪਾਂ ਸੀਨੀਅਰ ਅਫਸਰਾਂ ਨੂੰ ਤੇ ਆਰਮੀ ਨੂੰ ਇਤਲਾਹ ਕਰ ਦਿੱਤੀ ਗਈ ਆ। ਉਹ ਅਗਾੜੀ ਇਨਵੈਸਟੀਗੇਸ਼ਨ ਦਾ ਵਿਸ਼ਾ, ਜੋ ਵੀ ਹੋਏਗਾ ਤੁਹਾਨੂੰ ਦੱਸ ਦਿੰਦੇ ਹਾਂ।
ਇਹ ਆਰਮੀ ਲੈ ਕੇ
ਇਹ ਆਰਮੀ ਲੈ ਕੇ ਜਾਏਗੀ ਜੀ, ਆਰਮੀ ਆ ਰਹੀ ਹੈ।
ਦਿਨੇਸ਼ ਕੁਮਾਰ ਜੀ।
ਅਹ ਸਰਪੰਚ ਸਾਹਿਬ, ਪਹਿਲਾਂ ਕਿੱਥੇ ਮਿਲਿਆ ਸੀ, ਕੀ ਮਿਲਿਆ ਸੀ, ਅੱਜ ਕੀ ਮਿਲਿਆ?
ਪਹਿਲਾਂ ਜੀ ਪਿੰਡ ਦੇ ਦੂਜੇ ਪਾਸੇ ਪਾਰਟ ਮਿਲਿਆ ਸੀਗਾ ਇੱਕ ਹਰਪ੍ਰੀਤ ਹੋਣਾਂ ਦੀ ਪੈਲੀ ਦੇ ਵਿੱਚ, ਤੇ ਅੱਜ ਪਿੰਡ ਦੇ ਦੂਜੇ ਪਾਸੇ ਮਿਲਿਆ ਆ, ਤੇ ਸੇਮ ਉਹਦੇ ਨਾਲ ਦਾ ਹੀ ਪਾਰਟ ਲੱਗਦਾ ਹੈ।
ਕੀ ਲੱਗਦਾ, ਕੀ ਹੋ ਸਕਦਾ?
ਪਤਾ ਨਹੀਂ ਜੀ ਹੁਣ ਇਹ ਕੀ ਆ, ਕਦੀ ਦੇਖਿਆ ਨਹੀਂ।
ਉਦੋਂ ਕੀ ਉਹਦਾ ਪਾਰਟ ਹੋਇਆ?
ਉਹ ਪਾਰਟ ਫਿਰ ਆਪਣਾ ਉਹਨਾਂ ਨੇ ਐਸਐਚਓ ਸਾਹਿਬ ਨੇ ਇਤਲਾਹ ਕਰਕੇ ਆਰਮੀ ਅਫਸਰਾਂ ਨੂੰ, ਉਹ ਆਏ ਸੀ, ਉਹ ਲੈ ਕੇ ਚਲ ਗਏ ਫਿਰ।
ਤੇ ਅੱਜ ਵੀ ਆਰ-
ਹਾਂਜੀ, ਅੱਜ ਵੀ ਇਹਨਾਂ ਨੂੰ ਐਸਐਚਓ ਸਾਹਿਬ ਨੂੰ ਕਿਹਾ ਗਿਆ ਸੀ ਤੇ ਉਹ ਆਂਦੇ ਕਿ ਫਿਰ ਉਹਨਾਂ ਦੀ ਗੱਲਬਾਤ ਹੋਈ ਹੈ ਡਿਪਟੀ ਸਾਹਿਬ ਨਾਲ, ਅੱਗੇ ਫਿਰ ਹੁਣ ਸ਼ਾਇਦ ਆਰਮੀ ਵਾਲੇ ਆਉਣ ਲੱਗੇ ਨੇ।
ਮੈਂ ਐਸਆਈ ਅਮਰਜੀਤ ਸਿੰਘ, ਥਾਣਾ ਥਾਣਾ ਸੇਖ।
ਕੀ ਮਿਲਿਆ ਤੇ ਕਿੱਥੇ ਮਿਲਿਆ?
ਸਾਨੂੰ ਸਵੇਰੇ ਇਤਲਾਹ ਮਿਲੀ ਆ ਵੀ ਕੋਈ ਪੁਰਜਾ ਮਿਲਿਆ ਹੋਇਆ ਕਿਸੇ ਚੀਜ਼ ਦਾ, ਤੇ ਉਹ ਅਸੀਂ ਆਣ ਕੇ ਦੇਖਿਆ ਵਾ ਪੁਰਜਾ, ਤੇ ਇਹਦੇ ਸੰਬੰਧੀ ਆਪਾਂ ਸੀਨੀਅਰ ਅਫਸਰਾਂ ਨੂੰ ਤੇ ਆਰਮੀ ਨੂੰ ਇਤਲਾਹ ਕਰ ਦਿੱਤੀ ਗਈ ਆ। ਉਹ ਅਗਾੜੀ ਇਨਵੈਸਟੀਗੇਸ਼ਨ ਦਾ ਵਿਸ਼ਾ, ਜੋ ਵੀ ਹੋਏਗਾ ਤੁਹਾਨੂੰ ਦੱਸ ਦਿੰਦੇ ਹਾਂ।
ਇਹ ਆਰਮੀ ਲੈ ਕੇ
ਇਹ ਆਰਮੀ ਲੈ ਕੇ ਜਾਏਗੀ ਜੀ, ਆਰਮੀ ਆ ਰਹੀ ਹੈ।
ਦਿਨੇਸ਼ ਕੁਮਾਰ ਜੀ।
ਅਹ ਸਰਪੰਚ ਸਾਹਿਬ, ਪਹਿਲਾਂ ਕਿੱਥੇ ਮਿਲਿਆ ਸੀ, ਕੀ ਮਿਲਿਆ ਸੀ, ਅੱਜ ਕੀ ਮਿਲਿਆ?
ਪਹਿਲਾਂ ਜੀ ਪਿੰਡ ਦੇ ਦੂਜੇ ਪਾਸੇ ਪਾਰਟ ਮਿਲਿਆ ਸੀਗਾ ਇੱਕ ਹਰਪ੍ਰੀਤ ਹੋਣਾਂ ਦੀ ਪੈਲੀ ਦੇ ਵਿੱਚ, ਤੇ ਅੱਜ ਪਿੰਡ ਦੇ ਦੂਜੇ ਪਾਸੇ ਮਿਲਿਆ ਆ, ਤੇ ਸੇਮ ਉਹਦੇ ਨਾਲ ਦਾ ਹੀ ਪਾਰਟ ਲੱਗਦਾ ਹੈ।
ਕੀ ਲੱਗਦਾ, ਕੀ ਹੋ ਸਕਦਾ?
ਪਤਾ ਨਹੀਂ ਜੀ ਹੁਣ ਇਹ ਕੀ ਆ, ਕਦੀ ਦੇਖਿਆ ਨਹੀਂ।
ਉਦੋਂ ਕੀ ਉਹਦਾ ਪਾਰਟ ਹੋਇਆ?
ਉਹ ਪਾਰਟ ਫਿਰ ਆਪਣਾ ਉਹਨਾਂ ਨੇ ਐਸ ਐਚ ਓ ਸਾਹਿਬ ਨੇ ਇਤਲਾਹ ਕਰਕੇ ਆਰਮੀ ਅਫਸਰਾਂ ਨੂੰ, ਉਹ ਆਏ ਸੀ, ਉਹ ਲੈ ਕੇ ਚਲ ਗਏ ਫਿਰ।
ਤੇ ਅੱਜ ਵੀ
ਹਾਂਜੀ, ਅੱਜ ਵੀ ਇਹਨਾਂ ਨੂੰ ਐਸ ਐਚ ਓ ਸਾਹਿਬ ਨੂੰ ਕਿਹਾ ਗਿਆ ਸੀ ਤੇ ਉਹ ਆਂਦੇ ਕਿ ਫਿਰ ਉਹਨਾਂ ਦੀ ਗੱਲਬਾਤ ਹੋਈ ਹੈ ਡਿਪਟੀ ਸਾਹਿਬ ਨਾਲ, ਅੱਗੇ ਫਿਰ ਹੁਣ ਸ਼ਾਇਦ ਆਰਮੀ ਵਾਲੇ ਆਉਣ ਲੱਗੇ ਨੇ।